ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਦੀ ਰੂਟੀਨ ਆ, ਸਵੇਰੇ ਉੱਠੀ, ਮੈਂ ਕਿਹਾ ਕੰਮ ਕਾਰ ਟਾਈਮ ਨਾਲ ਹੀ ਕਰਨੇ ਆ, ਹਨਾ, ਫਟਾਫਟ ਫਟਾਫਟ ਕੰਮ ਕੀਤਾ, ਨਿਪਟਾਇਆ। ਫਿਰ ਕਿਸੇ ਦਾ ਫੋਨ ਆ ਗਿਆ, ਫਿਰ ਮਤਲਬ ਫਿਰ ਇੱਦਾਂ ਹੀ ਵਿੱਚ ਵਿੱਚ ਕੰਮ ਪੈਂਦੇ ਗਏ। ਫਿਰ ਮੈਂ ਸਕੂਲ ਤੋਂ ਲੇਟ ਹੋ ਗਈ। ਸਕੂਲੇ ਪਹੁੰਚੀ, ਫਿਰ ਕਿਸੇ ਟੀਚਰ ਦੀ ਜਗ੍ਹਾ 'ਤੇ ਡਿਊਟੀ ਦਿੱਤੀ ਕਿ ਉਹਨਾਂ ਨੂੰ ਕੋਈ ਕੰਮ ਸੀਗਾ। ਉਸ ਤੋਂ ਬਾਅਦ ਫਿਰ ਮੈਂ ਪੇਪਰ ਚੈੱਕ ਕੀਤੇ, ਪੂਰਾ ਦਿਨ ਪੇਪਰ ਚੈੱਕ ਕੀਤੇ, ਹੈ ਨਾ। ਬੰਡਲ ਇੱਕ ਬਹੁਤ ਵੱਡਾ ਸੀ ਪੰਜਾਹ ਸੱਠ ਬੱਚਿਆਂ ਦਾ, ਪੂਰਾ ਨਿਪਟਾ ਤਾ। ਅਤੇ ਫਿਰ ਉਸ ਤੋਂ ਬਾਅਦ ਘਰ ਆ ਗਈ, ਆ ਕੇ ਸੋ ਗਈ, ਥੱਕ ਗਈ ਸੀਗੀ, ਹੈ ਨਾ। ਅਤੇ ਪੇਟ ਦੇ ਵਿੱਚ ਥੋੜ੍ਹੀ ਜਿਹੀ ਡਿਸਟਰਬੈਂਸ ਫਿਰ, ਪਤਾ ਨਹੀਂ ਰਾਤ ਰਾਤ ਦੀ ਸੀਗੀ, ਦਰਦ ਹੁੰਦਾ ਸੀ ਪੇਟ ਦੇ ਵਿੱਚ। ਮੈਂ ਫਿਰ ਥੋੜ੍ਹੀ ਮੈਸ ਮੈਡੀਸਿਨ ਲਈ, ਸਵੇਰੇ ਵੀ ਮੈਡੀਸਿਨ ਖਾਈ, ਮੇਰੇ ਕੋਲ ਹੈਗੀ ਸੀਗੀ, ਹੁਣ ਫਿਰ ਮੈਂ ਮੈਡੀਸਿਨ ਲੈ ਕੇ ਆਉਂਦੀ ਹਾਂ। ਤਬੀਅਤ ਕਈ ਵਾਰੀ ਇੱਕ ਵਾਰੀ ਖਰਾਬ ਹੋ ਜਾਂਦੀ ਹੈ ਨਾ, ਤਾਂ ਪਤਾ ਨਹੀਂ ਕਿਉਂ ਵਾਰ-ਵਾਰ ਫਿਰ ਉਹੀ ਪ੍ਰੋਬਲਮ ਕ੍ਰੀਏਟ ਹੁੰਦੀ ਰਹਿੰਦੀ ਹੈ। ਅਤੇ ਹੋਰ ਤੁਸੀਂ ਸੁਣਾਓ ਸਾਰੇ, ਕਿਵੇਂ ਹਾਲ ਚਾਲ ਆ? ਫਿਰ ਘਰ ਆ ਕੇ ਬੱਚੇ ਟਿਊਸ਼ਨ ਅੱਜ ਕਾਫੀ ਛੁੱਟੀ ਸੀਗੇ, ਇੱਕ ਅੱਧਾ ਬੱਚਾ ਹੀ ਰਹਿ ਗਿਆ। ਫਿਰ ਉਸ ਤੋਂ ਬਾਅਦ ਮੈਂ ਹੁਣ ਥੋੜ੍ਹੇ ਜਿਹੇ ਮੈਂ ਕਹਿੰਦੀ ਹਾਂ ਕੱਪੜੇ ਧੋਏ, ਕੱਲ੍ਹ ਵੀ ਮੱਸਿਆ ਦਾ ਸ਼ਰਾਧ ਹੈਗਾ ਅਤੇ ਰੋਟੀ ਵਗੈਰਾ ਦੇਣੀ ਹੈ, ਹੈ ਨਾ। ਚਾਹੇ ਦੇਖੋ ਬੇਟੀਆਂ ਵੀ ਸੇਮ ਹੁੰਦੀਆਂ, ਬੇਟੀਆਂ ਦੇ ਘਰ ਦੀਆਂ ਮਾਲਕ ਹੁੰਦੀਆਂ ਅਤੇ ਬੇਟੀਆਂ ਮਾਂ ਬਾਪ ਦੇ ਲਈ ਇਹ ਸਭ ਰੀਤੀ ਰਿਵਾਜ ਵੀ ਕਰਦੀਆਂ, ਹੈ ਨਾ। ਅਤੇ ਕਿਉਂ ਨਹੀਂ ਕਰਨੇ ਚਾਹੀਦੇ? ਕਿਉਂਕਿ ਕਈ ਲੋਕ ਕੁਛ ਨਾ ਕੁਛ ਮੰਨਦੇ, ਪਰ ਮੱਸਿਆ ਵਾਲੇ ਸ਼ਰਾਧ ਦੇ ਵਾਲੇ ਦਿਨ ਬੇਟੀਆਂ ਵੀ ਦੇ ਸਕਦੀਆਂ। ਮੈਂ ਫਿਰ ਕੱਲ੍ਹ ਰੋਟੀ ਰੂਟੀ ਬਣਾ ਕੇ ਗੁਰਦੁਆਰੇ ਇੱਕ ਲੰਗਰ ਪਾਣੀ ਹੁੰਦਾ ਆ, ਦੇ ਕੇ ਆਉਂਗੀ, ਹੈ ਨਾ, ਆਪਣੇ ਪੇਰੈਂਟਸ ਦੇ ਲਈ। ਅਤੇ ਇੱਕ ਮਤਲਬ ਜਦ ਤੱਕ ਸਾਹਾਂ 'ਚ ਸਾਹ ਹੈ ਮੈਂ ਤਾਂ ਕਰਦੀ ਰਹੂੰਗੀ। ਅਤੇ ਬਾਕੀ ਖੁਸ਼ੀਆਂ ਦੇਣੀਆਂ, ਮੇਰੀ ਜ਼ਿੰਦਗੀ ਨੂੰ ਚੇਂਜ ਕਰਨਾ, ਇਹ ਪਰਮਾਤਮਾ ਦੇ ਹੱਥ ਵੱਸ ਹੈ। ਅਤੇ ਸਭ ਬਜ਼ੁਰਗ ਜ਼ਰੂਰ ਆਸ਼ੀਰਵਾਦ ਦੇਣਗੇ। ਹਾਲੇ ਅੱਜ ਲਾਸਟਲਾ ਸ਼ਰਾਧ ਹੈ ਅਤੇ ਕੱਲ੍ਹ ਮੱਸਿਆ ਦਾ ਸ਼ਰਾਧ ਹੈਗਾ, ਮਤਲਬ ਕੱਲ੍ਹ ਲਾਸਟ ਸ਼ਰਾਧ ਜਾਏਗਾ ਅਤੇ ਫਿਰ ਅੱਜ ਹੀ ਢੋਲ ਵਗੈਰਾ ਵਜਾਉਣੇ ਸ਼ੁਰੂ ਹੋ ਗਏ, ਕਿਉਂਕਿ ਇੱਥੇ ਨਾ ਨਰਾਤਿਆਂ ਦੇ ਵਿੱਚ ਹਨੂੰਮਾਨ ਵਗੈਰਾ ਬਣਦੇ ਆ ਲੜਕੇ। ਕਈਆਂ ਨੇ ਤਾਂ ਸੁੱਖਨਾ ਕੀਤੀ ਹੁੰਦੀ, ਕਈ ਵੈਸੇ ਹੀ ਮੌਜ ਮਸਤੀਆਂ, ਹੈ ਨਾ। ਅਤੇ ਕੋਈ ਗੱਲ ਨਹੀਂ, ਹਰ ਇੱਕ ਦਾ ਆਪਣਾ ਸ਼ੌਂਕ ਹੈ, ਕੋਈ ਵੀ ਕਿੱਦਾਂ ਵੀ ਭਗਵਾਨ ਦੀ ਭਗਤੀ ਕਰਦਾ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ, ਹੈ ਨਾ। ਅਤੇ ਉਸ ਤੋਂ ਬਾਅਦ ਹੁੰਦਾ ਦੁਸਹਿਰਾ। ਦੁਸਹਿਰੇ ਦੀ ਸ਼ੋਭਾ ਯਾਤਰਾ ਐਜ਼ ਯੂਜ਼ੁਅਲ ਆਪਣੀ ਰੋਡ ਤੋਂ ਜਾਂਦੀ ਹੈ ਅਤੇ ਫਿਰ ਉੱਥੇ ਤੁਹਾਨੂੰ ਵੀ ਦਿਖਾਵਾਂਗੇ। ਮੈਂ ਕਲਿੱਪਿੰਗ ਕਰਕੇ ਇੱਕ ਵੀਡੀਓ ਬਣਾ ਕੇ ਬਣਾਵਾਂਗੇ। ਪਿਛਲੀ ਵਾਰ ਵੀ ਬਣਾਈ ਸੀ, ਮੈਂ ਹਮੇਸ਼ਾ ਹੀ ਦਿਖਾਉਂਦੀ ਰਹਿੰਦੀ ਹਾਂ। ਅਤੇ ਉਸ ਤੋਂ ਬਾਅਦ ਹੈਗਾ ਥੋੜ੍ਹਾ ਬਹੁਤ ਲਾਈਵ ਵੀ ਕਰ ਦਾਂਗੇ ਵਿੱਚ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਅਤੇ ਕਿਉਂਕਿ ਸਾਰੀ ਇੰਨੀ ਜਿਹੜੀ ਹੈ ਵੀਡੀਓ ਬਣਾਉਣੀ ਨਾ ਉਹ ਪੋਸੀਬਲ ਨਹੀਂ ਹੁੰਦੀ, ਹੈ ਨਾ। ਅਤੇ ਵੀਡੀਓ ਜਦੋਂ ਆਪਾਂ ਬਣਾਉਂਦੇ ਹਾਂ ਅਤੇ ਥੋੜ੍ਹੀ ਕਲਿੱਪਿੰਗ ਹੁੰਦੀ ਹੈ ਅਤੇ ਫਿਰ ਕਈ ਵਾਰੀ ਮੈਂ ਲਾਈਵ ਕਰਕੇ ਕੁਛ ਨਾ ਕੁਛ ਸਪੈਸ਼ਲ ਹੁੰਦਾ ਅਤੇ ਜ਼ਰੂਰ ਦਿਖਾ ਦਿੰਦੀ ਹਾਂ। ਉੱਥੇ ਰਸ਼ ਵੀ ਬੜਾ ਹੁੰਦਾ ਹੈ ਨਾ, ਉੱਪਰ ਵਾਲੀ ਉੱਦਾਂ ਕਿਸੇ ਫਲੋਰ 'ਤੇ ਖੜ੍ਹੇ ਹੋਵੋ ਨਾ ਫਿਰ ਤਾਂ ਵਿਊ ਚੰਗਾ ਆਉਂਦਾ, ਪਰ ਉਹ ਰੋਡ 'ਤੇ ਹੁੰਦੇ ਆ ਨਾ ਅਤੇ ਉੱਥੇ ਅੱਗੇ ਅੱਗੇ ਲੋਕ ਆ ਜਾਂਦੇ ਆ ਅਤੇ ਕਾਫੀ ਰਸ਼ ਹੁੰਦਾ। ਉਹ ਤਾਂ ਚਲੋ ਦੋ ਅਕਤੂਬਰ ਨੂੰ ਦੁਸਹਿਰਾ ਆਉਣਾ ਹੈਗਾ। ਅਤੇ ਫਿਰ ਉਸ ਤੋਂ ਬਾਅਦ ਦੀਵਾਲੀ ਵੀ ਅਗਲੇ ਮਹੀਨੇ 'ਚ, ਤਿਉਹਾਰ ਫਟਾਫਟ, ਵਾਲਮੀਕ ਜਯੰਤੀ, ਫਿਰ ਤਿਉਹਾਰ ਫਟਾਫਟ ਹੀ ਇਸ ਵਾਰੀ ਅਕਤੂਬਰ 'ਚ ਹੀ ਸਾਰੇ ਨਿਪਟ ਜਾਣੇ ਆ। ਅਤੇ ਉਸ ਤੋਂ ਬਾਅਦ ਫਿਰ ਦੇਖੋ, ਫਿਰ ਗੁਰੂ ਨਾਨਕ ਦੇ ਜਯੰਤੀ ਆਉਣੀ ਆ, ਗੁਰੂ ਨਾਨਕ ਦਾ ਗੁਰਪੁਰਬ ਜਿਹੜਾ ਨਵੰਬਰ ਦੇ ਵਿੱਚ ਆਉਣਾ। ਅਤੇ ਹਮੇਸ਼ਾ ਕਿੱਦਾਂ ਸਾਲ, ਦਿਨ, ਮਹੀਨੇ ਲੰਘਦੇ ਜਾਂਦੇ ਆ ਫਟਾਫਟ ਅਤੇ ਪਤਾ ਵੀ ਨਹੀਂ ਲੱਗਦਾ, ਪਲਕ ਝਪਕਦਿਆਂ ਹੀ ਸਭ ਟਾਈਮ ਜਿਹੜਾ ਉਹ ਮਿੰਟੋ ਮਿੰਟ ਹੋ ਜਾਂਦਾ ਹੈ। ਅਤੇ ਪਰਮਾਤਮਾ ਸਰਾਧ ਲਈ ਜੋ ਕੁਛ ਬਣਾਉਣਾ ਸੀ ਉਹ ਮੈਂ ਲੈ ਆਈ ਸੀਗੀ, ਹੈ ਨਾ। ਹੁਣ ਥੋੜ੍ਹਾ ਬਹੁਤ ਸਮਾਨ ਹੈਗਾ ਜਿਹੜਾ ਮੈਂ ਹੁਣੇ ਦੁੱਧ ਆਉਂਦਾ ਅਤੇ ਉਸ ਤੋਂ ਬਾਅਦ ਮੈਂ ਲੈ ਕੇ ਆਉਂਦੀ ਹਾਂ। ਅਤੇ ਬਾਕੀ ਤਾਂ ਸਾਰਾ ਕੁਛ ਘਰ ਮੈਂ ਰਾਤੀ ਵੀ ਰਾਸ਼ਨ ਵਗੈਰਾ ਲੈ ਆਈ ਸੀ। ਅਤੇ ਹੁਣ ਇੱਕ ਦੋ ਚੀਜ਼ਾਂ ਰਹਿੰਦੀਆਂ ਜਿਹੜੀਆਂ ਮੈਂ ਲੈ ਕੇ ਆਉਣੀਆਂ ਅਤੇ ਉਹ ਮੈਂ ਦੁੱਧ ਸਾਡਾ ਆਉਂਦਾ, ਮੈਂ ਕਿਹਾ ਜਦ ਤੱਕ ਵੀਡੀਓ ਵੀ ਬਣਾ ਲੈਂਦੀ ਹਾਂ। ਅਤੇ ਕੰਮ ਕਾਰ ਤਾਂ ਘਰ ਦੇ ਐਵੇਂ ਹੀ ਚੱਲਦੇ ਹੀ ਰਹਿੰਦੇ ਨੇ, ਹੈ ਨਾ। ਅਤੇ ਕਰੀਦੇ ਨੇ ਮਤਲਬ ਜਿਵੇਂ ਜਿਵੇਂ ਸਮਾਂ ਆਉਂਦਾ। ਹੁਣ ਅੱਜ ਰਾਤ ਨੂੰ ਹੀ ਮੈਂ ਕੱਪੜੇ ਧੋ ਦੇਣੇ ਆ, ਕਿਉਂਕਿ ਹਫਤੇ ਦੇ ਹੁੰਦੇ ਆ, ਫਿਰ ਐਵੇਂ ਨਾ ਇੱਕ ਮੌਸਮ ਵੀ ਇੱਦਾਂ ਦੇ ਚੱਲਦੇ ਆ ਨਾ, ਪਤਾ ਨਹੀਂ ਕਿਹੜੇ ਵੇਲੇ ਬਾਰਿਸ਼ ਵਗੈਰਾ ਆ ਜਾਂਦੀ ਹੈ, ਫਿਰ ਬਿਜ਼ੀ ਵੀ ਰਹਿੰਦੇ ਬੱਚੇ ਜਿਹੜੇ ਟਿਊਸ਼ਨ ਵਾਲੇ ਤੋਂ, ਉਹਨਾਂ ਦੇ ਐਗਜ਼ਾਮ ਵੀ ਚੱਲਦੇ ਪਏ, ਆਪਾਂ ਚਾਹੇ ਥੋੜ੍ਹੇ ਵੀ ਹੈ ਪਰ ਫਿਰ ਵੀ ਉਹਨਾਂ ਦਾ ਹੁੰਦਾ ਹੀ ਹੈ ਨਾ, ਹੈ ਨਾ। ਕੱਲ੍ਹ ਸ਼ਾਮ ਨੂੰ ਉਹ ਫਿਰ ਟਿਊਸ਼ਨ ਆਉਣਗੇ ਨਾ ਅਤੇ ਇੱਦਾਂ ਪੋਸੀਬਲ ਜਿਹਾ ਨਹੀਂ ਹੈ, ਸਵੇਰੇ ਸ਼ਰਾਧ ਦੀ ਰੋਟੀ ਦੇਣੀ ਹੈ ਅਤੇ ਹੁਣੇ ਮੈਂ ਜਿਹੜਾ ਕੰਮ ਨਿਪਟਾ ਦੇਣਾ ਆ। ਅਤੇ ਤੁਸੀਂ ਵੀ ਸਾਰੇ ਕਿੱਦਾਂ ਆ ਆਪਣਾ ਦੱਸਿਆ ਕਰੋ। ਕਈ ਲੋਕ ਨਾ ਕਹਿੰਦੇ ਕਾਲ ਕਰਦੇ ਰਹਿੰਦੇ ਆ ਅਤੇ ਮੈਂ ਕਿਹਾ ਮੈਸੇਜ ਕਰ ਦਿਓ ਆਪਾਂ, ਕਹਿੰਦੇ ਲਾ ਹੁਣ ਮੈਸੇਜ ਕੀਤਾ। ਜੇ ਬੰਦੇ ਕੋਲ ਇੰਨੇ ਟਾਈਮ ਹੋਣ, ਜਦੋਂ ਦੇਖੇਗਾ ਇਨਸਾਨ ਅਤੇ ਜੇ ਰੈਲੇਵੈਂਟ ਹੋਏਗਾ ਤਾਂ ਜ਼ਰੂਰ ਉਹਦਾ ਆਨਸਰ ਕੀਤਾ। ਇਹ ਥੋੜ੍ਹੀ ਹੈ ਕਿ ਬੇਫਾਲਤੂ ਆਨਸਰ ਕਰਦੇ ਰਹੋ, ਕਿਸੇ ਨਾਲ ਗੱਲ ਕਰਨ ਦਾ ਇੰਨਾ ਟਾਈਮ ਨਹੀਂ ਹੁੰਦਾ। ਬਈ ਬੰਦਾ ਰੋਟੀ ਕਮਾ ਕੇ ਆਪਣੀ ਖਾਂਦਾ ਆ ਅਤੇ ਕਿਵੇਂ ਉਹਦੀ ਲਾਈਫ ਹੁੰਦੀ ਆ, ਉਹ ਕਿੰਨਾ ਕੁ ਬਿਜ਼ੀ ਹੁੰਦਾ। ਸਿਰਫ ਰੀਲਾਂ ਬਣਾਉਣਾ ਅਤੇ ਨੈੱਟ ਚਲਾਉਣਾ ਹੀ ਉਹਦਾ ਕੰਮ ਨਹੀਂ ਹੁੰਦਾ, ਉਹਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਬਥੇਰੇ ਕੰਮ ਹੁੰਦੇ ਆ ਅਤੇ ਜਿਹੜੇ ਉਹਨੇ ਕਰਨੇ ਆ, ਹੈ ਨਾ। ਤੁਸੀਂ ਵੀ ਆਪ ਸਮਝਦਾਰ ਹੋ ਅਤੇ ਬਾਕੀ ਚੜ੍ਹਦੀ ਕਲਾ 'ਚ ਹਾਂ ਅਤੇ ਕੰਮ ਕਾਰ ਕਰਦੇ ਰਹਿੰਦੇ ਹਾਂ। ਅਤੇ ਬਾਕੀ ਤੁਸੀਂ ਸੋਚੋ ਨਾ ਵੀ ਕਾਮਯਾਬੀ ਮਿਲ ਜਾਏ ਇੱਥੇ ਨੈੱਟ 'ਤੇ ਅਤੇ ਕਦੇ ਸਟਾਰ ਦਾ ਦਰਜਾ ਸਾਨੂੰ ਵੀ ਮਿਲੂਗਾ।